ਇੱਕ ਪਾਸੇ ਤਰਨਤਾਰਨ ਜਿਮਨੀ ਚੋਣ ਤੋਂ ਪਹਿਲਾਂ ਲਗਾਤਾਰ ਲੀਡਰਾਂ ਦੇ ਵੱਲੋਂ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਦੇ ਨਾਲ ਕੀਤਾ ਜਾ ਰਿਹਾ ਹੈ, ਪਰ ਦੂਜੇ ਪਾਸੇ ਕੁਝ ਲੀਡਰ ਅਜਿਹੇ ਨੇ ਜਿਹੜੇ ਵੱਡੇ ਮੁੱਦਿਆਂ ਤੇ ਪੰਜਾਬ ਸਰਕਾਰ ਨੂੰ ਘੇਰਦੇ ਦਿਖਾਈ ਦੇ ਰਹੇ ਨੇ। ਉਹਨਾਂ ਦੇ ਵਿਚਾਲੇ ਹੀ ਡੀਸੀਜ਼ ਨੂੰ ਮੰਗ ਪੱਤਰ ਸੌਂਪੇ ਜਾ ਰਹੇ ਨੇ। ਪੰਜਾਬ ਦੇ ਵੱਡੇ ਮੁੱਦਿਆਂ ਤੇ ਧਿਆਨ ਦਿਵਾਇਆ ਜਾ ਰਿਹਾ ਹੈ। ਹੜ੍ਹਾਂ ਤੋਂ ਬਾਅਦ ਪੰਜਾਬ ਦੇ ਵਿੱਚ ਲਗਾਤਾਰ ਹਾਲਾਤ ਵਿਗੜੇ ਨੇ। ਇਸ ਵਕਤ ਸਾਰੇ ਲੀਡਰਾਂ ਦਾ ਸਰਕਾਰ ਦੇ ਕੋਲ ਇੱਕੋ ਹੀ ਕਹਿਣਾ ਹੈ ਕਿ ਕਿਸਾਨਾਂ ਦੀ, ਗਰੀਬਾਂ ਦੀ ਬਾਂਹ ਫੜੋ, ਉਹਨਾਂ ਨੂੰ ਬਣਦਾ ਮੁਆਵਜ਼ਾ ਦੇਵੋ, ਕਿਉਂਕਿ ਹਾਲਾਤ ਬਹੁਤ ਖਰਾਬ ਹੋ ਚੁੱਕੇ ਨੇ। ਇਸੇ ਦੌਰਾਨ ਹੀ ਪੁਨਰ ਸੁਰਜੀਤ ਅਕਾਲੀ ਦਲ ਦਾ ਧੜਾ ਲਗਾਤਾਰ ਐਕਸ਼ਨ ਮੋਡ 'ਚ ਦਿਖਾਈ ਦੇ ਰਿਹਾ ਹੈ। ਬੀਤੇ ਦਿਨ ਉਹਨਾਂ ਦੇ ਜਿੰਨੇ ਵੀ ਲੀਡਰ ਨੇ ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਡੀਸੀਜ਼ ਨੂੰ ਮਿਲ ਰਹੇ ਨੇ, ਉਹਨਾਂ ਨੂੰ ਮੰਗ ਪੱਤਰ ਸੌਂਪ ਰਹੇ ਨੇ। ਤਾਂ ਸੁਰਜੀਤ ਸਿੰਘ ਰਖੜਾ ਸਣੇ premsinghchandumajra ਵੀ ਡੀਸੀਜ਼ ਨੂੰ ਮੰਗ ਪੱਤਰ ਦੇਣ ਪਹੁੰਚੇ ਸੀ, ਜਿਸ ਤੋਂ ਬਾਅਦ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਪੰਜਾਬ ਦੇ ਵਿੱਚ ਜੋ ਲਗਾਤਾਰ ਹਾਲਾਤ ਬਦਤੋਂ ਬਦਤਰ ਬਣੇ ਹੋਏ ਨੇ ਉਹਨਾਂ ਤੇ ਸਰਕਾਰ ਦਾ ਧਿਆਨ ਦਿਵਾਉਣ ਦੀ ਅਪੀਲ ਕੀਤੀ ਹੈ। ਕਿਹਾ ਕਿ ਸਰਕਾਰ ਨੂੰ ਇਸ ਔਖ ਦੀ ਘੜੀ ਦੇ ਵਿੱਚ ਉਹਨਾਂ ਕਿਸਾਨਾਂ ਦੀ, ਗਰੀਬਾਂ ਦੀ ਬਾਂਹ ਫੜਨੀ ਚਾਹੀਦੀ ਹੈ। ਨਾਲ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਗੈਂਗਸਟਰਵਾਦ ਨੂੰ ਲੈ ਕੇ ਜਾਂ ਵੱਡੀਆਂ ਘਟਨਾਵਾਂ ਸ਼ਰੇਆਮ ਦਿਨ ਦਿਹਾੜੇ ਵਾਪਰ ਰਹੀਆਂ ਨੇ, ਇਹਨਾਂ ਨੂੰ ਲੈ ਕੇ ਵੀ ਹਾਲਾਤ ਉਹਨਾਂ ਦਾ ਕਹਿਣਾ ਕਿ ਪੰਜਾਬ ਦੇ ਵਿੱਚ ਚਿੰਤਾਜਨਕ ਬਣੇ ਹੋਏ ਨੇ। ਹੋਰ ਕੀ ਕੁਝ ਕਹਿਣਾ ਸੀ ਸੁਰਜੀਤ ਸਿੰਘ ਰਖੜਾ ਦਾ, ਤੁਸੀਂ ਵੀ ਸੁਣੋ।
ਸਾਰਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਡੀਸੀ ਸਾਹਿਬ ਦੇ ਦਫ਼ਤਰ ਦੇ ਵਿੱਚ ਆਇਆ, ਕਿਉਂਕਿ ਜਿਹੜਾ ਧਾਨ ਦਾ ਝਾੜ ਹੈ ਉਹ 40% ਤੋਂ ਉੱਤੇ ਘਟ ਗਿਆ। ਇੱਕ ਪਾਸੇ ਤਾਂ ਹੜ੍ਹ ਆ ਗਏ, ਉੱਥੇ ਤਬਾਹੀ ਮੱਚ ਗਈ। ਇਹ ਤਬਾਹੀ ਨਾਲੋਂ ਵੀ ਉੱਪਰ ਦੀ ਹੈ। ਇਹਨੇ ਤਾਂ ਹਰ ਬੰਦੇ ਦਾ ਨੁਕਸਾਨ ਕੀਤਾ ਹੈ। ਸਾਰਾ ਪੂਰੇ ਦਾ ਪੂਰਾ ਜਿੰਨਾ ਪੈਸਾ ਲੱਗਣਾ ਸੀ ਪੈਸਾ ਲੱਗ ਲਿਆ, ਖਰਚਾ ਹੋਣਾ ਸੀ ਖਰਚਾ ਹੋ ਗਿਆ। ਹੁਣ ਨਾ ਕਮਾਈ ਨਾ ਵੱਢਣ ਜੋਗੇ ਨੇ, ਨਾ ਉਹਨੂੰ ਵਾਹੁਣ ਜੋਗੇ ਨੇ। ਸੋ ਐਡਾ ਬੜਾ ਨੁਕਸਾਨ ਹੋਇਆ। ਉਹਦੇ ਲਈ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਅੱਜ ਮੈਡਮ ਡੀਸੀ ਪਟਿਆਲਾ ਨੂੰ ਮੈਮੋਰੰਡਮ ਦਿੱਤਾ ਕਿ ਇਹਨੂੰ ਤੁਸੀਂ ਸੈਂਟਰ ਸਰਕਾਰ ਕੋਲ ਵੀ, ਪੰਜਾਬ ਸਰਕਾਰ ਕੋਲ, ਦੋਹੇ ਅੱਧੇ ਅੱਧੇ ਪੈਸੇ ਪਾ ਕੇ ਘੱਟੋ ਘੱਟ 20-20 ਹਜ਼ਾਰ ਰੁਪਈਆ ਹਰ ਪਰ ਏਕੜ ਮਗਰ ਦੇਣਾ ਚਾਹੀਦਾ, ਤਾਂ ਕਿ ਕਿਉਂਕਿ ਉੱਧਰ ਤਾਂ ਲਾ ਕੇ ਲੋਕਾਂ ਨੇ ਮਦਦ ਵੀ ਕਰਤੀ, ਲੋਕ ਜਾ ਵੀ ਆਏ, ਪਰ ਇੱਥੇ ਨਾ ਕੋਈ ਮਦਦ, ਨਾ ਕਿਸੇ ਨੂੰ ਪਤਾ, ਕਿਸੇ ਨੂੰ ਪਤਾ ਵੀ ਹੈ ਨਹੀਂ। ਸੋ ਇੱਥੇ ਹਰ ਇੱਕ ਮਜ਼ਦੂਰ ਦਾ ਵੀ ਨੁਕਸਾਨ ਹੋਇਆ, ਆੜ੍ਹਤੀ ਦਾ ਵੀ ਨੁਕਸਾਨ ਹੋਇਆ, ਜ਼ਿਮੀਂਦਾਰ ਦਾ ਵੀ ਨੁਕਸਾਨ ਹੋਇਆ, ਆਮ ਲੋਕਾਂ ਦਾ ਵੀ ਨੁਕਸਾਨ ਹੋਇਆ। ਜੇ ਜ਼ਿਮੀਂਦਾਰ ਕੋਲ ਚਾਰ ਪੈਸੇ ਹੋਣਗੇ ਤਾਂ ਆ ਕੇ ਦੁਕਾਨ ਤੇ ਖਰਚੂਗਾ, ਕਿਉਂਕਿ ਸਾਰਿਆਂ ਦਾ ਹੀ ਨੁਕਸਾਨ ਹੈ, ਇਹਦੇ ਤੁਹਾਡਾ ਤੇ ਮੇਰਾ ਵੀ ਨੁਕਸਾਨ ਹੋਇਆ। ਸੋ ਉਹਦੇ ਲਈ ਅਸੀਂ ਇਹ ਮੈਮੋਰੰਡਮ ਦਿੱਤਾ ਹੈ ਤੇ ਇਹ ਨੁਕਸਾਨ ਮੇਰਾ ਖਿਆਲ ਬਹੁਤ ਵੱਡਾ ਨੁਕਸਾਨ ਹੈ। ਦੇਖਣ ਨੂੰ ਪਤਾ ਨਹੀਂ ਲੱਗਦਾ ਹੈ, ਪਰ ਜਿੱਥੇ ਜਿੱਥੇ ਤੁਸੀਂ ਜਾਂਦੇ ਹੋ ਉੱਥੇ ਪਤਾ ਲੱਗਦਾ ਵੀ ਕਿੱਡਾ ਬੜਾ ਨੁਕਸਾਨ ਹੋਇਆ। ਸੋ ਸਾਰੇ ਜਾਣੇ ਆਪਾਂ ਕੋਸ਼ਿਸ਼ ਕਰੀਏ ਕਿ ਸੈਂਟਰ ਦੇ, ਪਹਿਲੀ ਗੱਲ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਉਹ ਸੈਂਟਰ ਸਰਕਾਰ ਦੇ ਕੋਲ ਜਾਣ, ਉਹਨੂੰ ਮਨਾਉਣ, ਆਪਣੀ ਈਗੋ ਪਿੱਛੇ, ਮੈਂ ਪਿੱਛੇ ਲੋਕਾਂ ਦਾ ਨੁਕਸਾਨ ਨਾ ਕਰਨ। ਜੇ ਇਹਨਾਂ ਨੇ ਨਾ ਕੁਛ ਕੀਤਾ ਫਿਰ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਜਿਹੜਾ ਸੈਂਟਰ ਦਾ ਖੇਤੀਬਾੜੀ ਮੰਤਰੀ ਹੈ ਉਹਨੂੰ ਜਾ ਕੇ ਮਿਲੀਏ, ਉਹਨੂੰ ਕਹੀਏ ਕਿ ਵੀ ਤੁਸੀਂ ਇਹਨੂੰ ਜੋ ਕੁਦਰਤੀ ਆਫਤ ਹੈ, ਕੁਦਰਤੀ ਆਫਤ ਦੇ ਵਿੱਚ ਲੈ ਕੇ ਆਓ, ਬਹੁਤ ਬੜਾ ਨੁਕਸਾਨ ਹੈ। ਜਿੰਨਾ ਚਿਰ ਤੁਸੀਂ ਇਹਨੂੰ ਨਾਲ ਲੈ ਕੇ ਆਓਗੇ ਇਹਦੀ ਭਰਪਾਈ ਹੋਣੀ ਨਹੀਂ।
ਸਮਾਣੇ ਹਲਕੇ ਦੀ ਗੱਲ ਕੀਤੀ ਜਾਵੇ, ਉਹਦੀ ਰਿਪੋਰਟ ਵੀ ਨਾਲ ਲਗਾਈ ਗਈ ਹੋਊਗੀ ਤੁਹਾਡੇ ਕੋਲ। ਸਮਾਣਾ ਹਲਕਾ, ਉਹਨਾਂ ਦੇ ਪਿੰਡਾਂ ਦੇ ਵਿੱਚ ਕੁਝ ਹੈਗਾ?
ਸਾਰੇ ਜਿੱਥੇ ਜਿੱਥੇ ਹੈ ਨਾ ਸਾਰੇ ਪੰਜਾਬ 'ਚ, ਜਿੱਥੇ ਹੜ੍ਹ ਆ ਗਏ ਉੱਥੇ ਹੜ੍ਹਾਂ ਨਾਲ ਬਰਬਾਦੀ ਹੋ ਗਈ, ਜਿੱਥੇ ਰਹਿ ਗਿਆ ਉੱਥੇ ਤਕਰੀਬਨ ਤਕਰੀਬਨ ਸਾਰੇ ਪੰਜਾਬ 'ਚ, ਇਕੱਲੇ ਸਮਾਣੇ ਦੀ ਗੱਲ ਕਰ ਲਓ ਤੁਸੀਂ ਤੇ ਸਾਰੇ ਪਟਿਆਲੇ ਦੀ ਗੱਲ ਕਰ ਲਓ, ਚਾਹੇ ਤੁਸੀਂ ਸਾਰੇ ਪੰਜਾਬ ਦੀ ਗੱਲ ਕਰ ਲਓ, ਹਰ ਜਗ੍ਹਾ ਦੇ ਉੱਤੇ ਜਿੱਥੇ ਮਰਜ਼ੀ ਚਲੇ ਚਲੋ, ਉੱਥੇ ਤੁਹਾਨੂੰ ਇਹ ਬੌਨਾ ਰੋਗ ਜਾਂ ਜਿਹੜਾ ਹਲਦੀ ਰੋਗ ਹੈ ਹਰ ਜਗ੍ਹਾ ਤੇ ਮਿਲੂਗਾ। ਇਹ ਅੱਗੇ ਹੋ ਜਾਂਦਾ ਕਦੇ ਕਦੇ ਮਾੜਾ ਮੋਟਾ ਹੋ ਜਾਂਦਾ, 1% 2% ਹੋ ਜਾਂਦਾ ਸੀਗਾ ਅੱਗੇ, ਪਰ ਐਤਕੀ 40-50% ਦੇ ਉੱਤੇ ਗੱਲ ਪਹੁੰਚ ਗਈ, ਜਿਹਦੇ ਨਾਲ ਬਹੁਤ ਬੜਾ ਨੁਕਸਾਨ ਹੋਇਆ।
ਡਾਕਟਰ ਸਾਹਿਬ, ਪੰਜਾਬ ਦੇ ਹਾਲਾਤ ਦੇਖੀਏ ਆਪਾਂ, ਦਿਨੋਂ ਦਿਨ ਜਿਹੜੇ ਨੇ ਵਿਗੜਦੇ ਜਾ ਰਹੇ ਨੇ, ਰੋਜ਼ ਗੈਂਗਵਾਰ ਹੋ ਰਹੀ ਆ, ਲੁੱਟਾਂ ਖੋਹ ਹੋ ਰਹੀ ਆ। ਤੁਹਾਨੂੰ ਲੱਗਦਾ ਨਹੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਕਿਹੜੇ ਰਾਹ ਵੱਲ ਤੁਰ ਰਿਹਾ ਹੈ?
ਦੇਖੋ, ਕਾਨੂੰਨ ਦਾ ਰਾਜ ਤਾਂ ਇੱਥੇ ਹੈ ਹੀ ਨਹੀਂ। ਇੱਥੇ ਤਾਂ ਰੋਜ਼ ਮਾਰ, ਕਿੱਥੇ ਰੋਜ਼ ਗੋਲੀ ਚੱਲਦੀ ਹੈ, ਗੈਂਗਸਟਰ ਰਾਜ ਹੋਇਆ ਪਿਆ, ਕੋਈ ਮਤਲਬ ਕਹਿਣ ਵਾਲੀ ਗੱਲ ਹੀ ਹੈ ਨਹੀਂ, ਕੋਈ ਕਿਸੇ ਦਾ ਡਰ ਨਹੀਂ, ਕਿਸੇ ਦਾ ਭੈ ਨਹੀਂ। ਪੁਲਿਸ ਆਪਾਂ ਦੇਖ ਹੀ ਰਹੇ ਹਾਂ ਪੁਲਿਸ ਦੇ ਵਿੱਚ ਕੀ ਹੋ ਰਿਹਾ, ਬਹੁਤ ਬੜਾ ਨੁਕਸਾਨ ਹੋ ਰਿਹਾ ਪੰਜਾਬ ਦਾ। ਇਹ ਜਿਹੜਾ ਬਦਲਾਅ ਸੀ ਉਹ ਬਿਲਕੁਲ ਪੂਰਾ ਬਦਲਾਅ ਲਿਆਤਾ ਉਹਨਾਂ ਨੇ, ਤਬਾਹੀ ਵਾਲੇ ਪਾਸੇ ਪੰਜਾਬ ਨੂੰ ਪਹੁੰਚਾਤਾ। ਆਪ ਕਹਿਣ ਨੂੰ ਜੋ ਮਰਜ਼ੀ ਕਹੀ ਜਾਏ, ਜੋ ਉਹਨਾਂ ਨੇ ਗੱਲਾਂ ਕੀਤੀਆਂ ਕਿ ਸਾਡੇ ਟਾਈਮ ਦੇ ਧਰਨਾ ਵੀ ਨਹੀਂ ਲੱਗੂਗਾ, ਸਾਡੇ ਟਾਈਮ 'ਚ ਨੌਕਰੀਆਂ ਮਿਲ ਜਾਣਗੀਆਂ, ਅੱਜ ਤੁਸੀਂ ਦੇਖ ਰਹੇ ਹੋ ਧਰਨੇ ਕਿੰਨੇ ਲੱਗ ਰਹੇ ਨੇ ਹਰ ਜਗ੍ਹਾ ਦੇ ਉੱਤੇ। ਕਿਤੇ ਵੀ ਕੋਈ ਕੰਮ ਦੀ ਗੱਲ ਨਹੀਂ ਹੋ ਰਹੀ ਹੈ, ਕੋਈ ਇੰਪਲਾਇਮੈਂਟ ਨਹੀਂ ਹੈ, ਕੋਈ ਇੰਡਸਟਰੀ ਨਹੀਂ ਆ ਰਹੀ ਹੈ ਤੇ ਹਰ ਬੰਦੇ ਡਰਦਾ। ਯੂਪੀ ਤੇ ਪੰਜਾਬ ਦਾ ਜ਼ਮੀਨ ਅਸਮਾਨ ਦਾ ਫਰਕ ਸੀ। ਅੱਜ ਦਾ ਇੰਡਸਟਰੀਸਟ ਹੈ ਉਹ ਯੂਪੀ ਕੰਨੀ ਮੂੰਹ ਕਰ ਰਿਹਾ, ਪੰਜਾਬ ਦਾ ਇੰਡਸਟਰੀ ਉਧਰ ਵੀ ਜਾ ਰਿਹਾ। ਇਹ ਕਿਉਂ ਹੈ? ਕਿਉਂਕਿ ਲਾਅ ਐਂਡ ਆਰਡਰ ਹੈ ਨਹੀਂ। ਸਭ ਤੋਂ ਪਹਿਲਾਂ ਬੰਦਾ ਚਾਹੁੰਦਾ ਹੈ ਕਿ ਮੈਂ ਸੇਫਟੀ ਹੋਵੇ ਮੇਰੀ, ਮੈਂ ਕੰਮ ਆਰਾਮ ਨਾਲ ਕਰ ਸਕਾਂ, ਉਹ ਇੱਥੇ ਹੈ ਨਹੀਂ। ਰੋਜ਼ ਫਿਰੌਤੀਆਂ ਦੀਆਂ ਚਿੱਠੀਆਂ ਆਉਂਦੀਆਂ ਨੇ, ਟੈਲੀਫੋਨ ਆਉਂਦੇ ਨੇ, ਸੋ ਇਹ ਕਰਕੇ ਇੱਥੇ ਪੰਜਾਬ ਦਾ ਮਾਹੌਲ ਬਹੁਤ ਮਾੜਾ ਹੈ। ਤੇ ਇਹ ਤਾਂ ਹੁਣ ਮੇਰਾ ਖਿਆਲ ਹੈ ਵੀ ਇਹ ਸਰਕਾਰ ਤੋਂ ਬਾਅਦ ਹੀ ਹੋਰ ਜੋ ਕੁਛ ਹੋਣਾ, ਕਿਉਂਕਿ ਇਹਨਾਂ ਨੇ ਤਾਂ ਕੁਛ ਨਹੀਂ ਕਰਨਾ।